ਤੇ ਜਿੱਥੇ ਇਕੱਠ ਉੱਥੇ ਹੀ ਲੱਠ।
ਹਾਂ।
ਹਾਂਜੀ, ਤਾਂ ਇਹਦਾ ਸਬੂਤ ਤੁਹਾਡੇ ਸਾਹਮਣੇ।
ਬਿਲਕੁਲ।
ਜਿੱਤ ਜਿਹੜੀ ਆ ਉਹਦਾ ਵੀ ਨਸ਼ਾ ਆ।
ਹਾਂ।
ਜਦੋਂ ਆਪਣੀ ਚੀਜ਼ ਮਾਰਕੀਟ ਦੇ ਵਿੱਚ ਮੁੱਲ ਪਾਉਂਦੀ ਆ ਤੇ ਇਹਦਾ ਸਰੂਰ ਆਉਂਦਾ ਇਹਦਾ, ਔਰ ਉਹ ਕੰਮ ਕਰਨ ਨੂੰ ਜੀਅ ਕਰਦਾ।
ਹੂੰ। ਹੂੰ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਅੱਛਾ, ਪਹਿਲਾਂ ਮੈਨੂੰ ਦੱਸੋ ਸਾਂਝੇ ਪਰਿਵਾਰ ਦੇ ਵਿੱਚ ਤਾਕਤ ਕਿੰਨੀ ਕੁ ਹੈ ਫਿਰ?
ਦੇਖੋ, ਇਹ ਅੱਜ ਦੀ ਕਹਾਵਤ ਨਹੀਂ ਹੈਗੀ, ਇਹ ਤਾਂ ਬੜੀ ਪੁਰਾਣੀ ਆ ਕਹਾਵਤ।
ਹੂੰ। ਹਾਂ।
ਤੇ ਜਿੱਥੇ ਇਕੱਠ ਉੱਥੇ ਹੀ ਲੱਠ।
ਹਾਂ।
ਹਾਂਜੀ, ਤਾਂ ਇਹਦਾ ਸਬੂਤ ਤੁਹਾਡੇ ਸਾਹਮਣੇ।
ਬਿਲਕੁਲ।
ਜੇ ਅਸੀਂ ਇਕੱਲੇ ਇਕੱਲੇ ਹੁੰਦੇ ਸ਼ਾਇਦ ਅੱਜ ਇੱਥੇ ਨਾ ਹੁੰਦੇ।
ਹਾਂ।
ਇਕੱਠੇ ਹੋਣ ਦਾ, ਜੇ ਅਸੀਂ ਇਕੱਲੇ ਇਕੱਲੇ ਹੁੰਦੇ ਤਾਂ ਸਾਰੀਆਂ ਚੀਜ਼ਾਂ ਵੰਡੀਆਂ ਜਾਣੀਆਂ ਸੀ।
ਹਾਂ।
ਹੁਣ ਸਲਾਹ ਇੱਕ ਆ, ਉਹ ਅੰਬੀਸ਼ਨ ਇੱਕ ਆ, ਜ਼ੋਰ ਇੱਕ ਆ, ਉਹਦੀ ਫਿਰ ਅਗਾਂਹ ਪ੍ਰੋਗਰੈਸ ਵੀ ਜਿਹੜੀ ਆ ਉਹ ਵੀ ਉਸਾਰੂ ਆ।
ਹਾਂ। ਹਾਂ।
ਇਹ ਤਾਂ ਨੈਚੁਰਲੀ ਕੁਦਰਤ ਦਾ ਸਿਧਾਂਤ ਆ ਵੀ ਜਿੱਥੇ ਇਕੱਠੇ ਹੋ ਕੇ ਕਰਾਂਗੇ, ਜੇ ਦੇਸ਼ ਇਕੱਠਾ ਆ, ਲੋਕ ਇਕੱਠੇ ਆ, ਪਰਿਵਾਰ ਇਕੱਠਾ, ਤਰੱਕੀ ਸ਼ੋਅਰ ਆ ਔਰ ਤੁਹਾਡੇ ਸਾਹਮਣੇ ਦਿਸ ਰਹੀ ਹੈ।
ਕਿਆ ਬਾਤ ਹੈ। ਹਾਂ। ਹਾਂ। ਬਿਲਕੁਲ ਬਿਲਕੁਲ ਬਿਲਕੁਲ। ਤੁਹਾਡੇ ਬ੍ਰਦਰ ਵੀ ਹੈਗੇ ਨੇ ਜੀ, ਨਾਲ ਆਏ ਨੇ, ਮੈਂ ਚਾਹੂੰਗਾ ਆ ਜਾਓ ਤੁਸੀਂ ਵੀ ਨਾਲ ਹੀ।
ਹਾਂਜੀ।
ਅੱਛਾ, ਮੈਨੂੰ ਦੱਸਿਓ ਫਿਰ ਜਦੋਂ ਅੱਗੇ ਬੱਚਿਆਂ ਨੇ ਕਾਰੋਬਾਰ ਅਡਾਪਟ ਕੀਤਾ ਜੀ, ਫਿਰ ਆਸਾਨੀ ਨਾਲ ਸਿੱਖ ਗਏ ਜੀ ਇਸ ਕੰਮ ਨੂੰ?
ਨਹੀਂ, ਹਾਂ, ਆਸਾਨੀ ਤਾਂ ਇਹ ਹੁੰਦੀ ਆ ਵੀ ਜਿਹਦਾ ਘਰ ਦੀ ਹੋਵੇ, ਵਿਰਾਸਤ ਮਿਲ ਜਾਏ, ਉਹਨੂੰ ਕੋਈ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਹਾਂ।
ਜੇ ਕੋਈ ਸਮੱਸਿਆ ਆਵੇ ਵੀ ਤਾਂ ਆਟੋਮੈਟਿਕਲੀ ਉਹਦੇ ਕੋਲ ਸੋਲਿਊਸ਼ਨ ਉਹਦੇ ਅੱਗੇ ਪਿਆ ਹੁੰਦਾ।
ਹਾਂ। ਹਾਂ।
ਇਸ ਕਰਕੇ ਕੋਈ ਬਹੁਤੀ ਪ੍ਰੋਬਲਮ ਵਾਲੀ ਗੱਲ ਨਹੀਂ ਹੁੰਦੀ ਇਹ।
ਅੱਛਾ, ਸੁਭਾਵਿਕ ਤੌਰ ਦੇ ਉੱਤੇ ਕਾਰੋਬਾਰ ਤੁਸੀਂ ਇਕੱਠਾ ਸ਼ੁਰੂ ਕੀਤਾ ਹੋਊਗਾ ਦੋਨਾਂ ਭਰਾਵਾਂ ਨੇ, ਅੱਗੇ ਬੇਟੇ ਨੇ ਅਡਾਪਟ ਕਰ ਲਿਆ ਕਾਰੋਬਾਰ ਨੂੰ।
ਜੀ।
ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ, ਰਿਐਕਸ਼ਨ ਕੀ ਸੀਗਾ ਜੀ ਲੋਕਾਂ ਦਾ, ਰਿਸ਼ਤੇਦਾਰਾਂ ਦਾ?
ਉਦੋਂ ਲੋਕਾਂ ਦਾ ਰਿਸੈਪਸ਼ਨ ਜਾਂ ਰਿਸ਼ਤੇਦਾਰਾਂ ਦਾ ਤਾਂ ਨਹੀਂ, ਲੋਕਾਂ ਦਾ ਥੋੜ੍ਹਾ ਨੈਗੇਟਿਵਿਟੀ ਸੀਗੀ, ਕਿਉਂਕਿ ਇਹ ਕੰਮ ਬਿਲਕੁਲ ਨਵਾਂ ਸੀ।
ਹੂੰ।
ਉਦੋਂ ਕਿਸੇ ਨੂੰ ਇਹ ਪਤਾ ਨਹੀਂ ਸੀ ਵੀ ਮਸ਼ਰੂਮ ਕੀ ਹੁੰਦੀ ਹੈ।
ਜੀ।
ਉਦੋਂ ਲੋਕ ਤਾਂ ਇਹ ਜਾਣਦੇ ਸੀ ਵੀ ਜਿਹੜੀ ਖੇਤਾਂ ਖੂਤਾਂ 'ਚ ਜੰਮਦੀ ਹੈ ਉਹੀ ਮਸ਼ਰੂਮ ਆ।
ਹਾਂ। ਹਾਂ।
ਇਹ ਇੱਕ ਫਾਰਮ ਦੇ ਵਿੱਚ ਇੱਕ ਇਸ ਤਰ੍ਹਾਂ ਵੀ ਇੱਕ ਵਿਗਿਆਨਕ ਤਰੀਕੇ ਨਾਲ ਪੈਦਾ ਕੀਤੀ ਜਾ ਸੀ, ਇਹਦੇ ਬਾਰੇ ਲੋਕਾਂ ਨੂੰ ਕਿਸੇ ਨੂੰ ਨੌਲੇਜ ਨਹੀਂ ਸੀਗੀ।
ਹਾਂ।
ਤਾਂ ਫਿਰ ਹੌਲੀ ਹੌਲੀ ਜਿਸਲੇ ਗਾਂਹ ਨੌਲੇਜ ਆਈ, ਲੋਕਾਂ ਨੇ ਗਾਂਹ ਫੈਲਾਅ ਹੋਇਆ, ਮੀਡੀਆ ਦਾ ਫੈਲਾਅ ਹੋਇਆ, ਪਤਾ ਲੱਗਾ ਵੀ ਇਹ ਬੜੀ ਗੁਣਕਾਰੀ ਚੀਜ਼ ਆ।
ਹਾਂ। ਹਾਂ। ਹੂੰ।
ਫਿਰ ਹੌਲੀ ਹੌਲੀ ਉਹਨਾਂ ਦਾ ਪੋਜ਼ੀਟਿਵ ਰਿਐਕਸ਼ਨ ਆਉਣ ਲੱਗ ਪਿਆ। ਅੱਜ ਤੇ ਬਹੁਤਾ ਹੀ ਪੋਜ਼ੀਟਿਵ ਆ।
ਹੁਣ ਕਿਵੇਂ ਕੰਮ ਕਿਵੇਂ ਵੰਡੇ ਆ ਜੀ ਫਿਰ ਤੁਸੀਂ, ਚਾਚੇ ਨੇ, ਬਾਪ ਨੇ, ਅੱਗੇ ਪੁੱਤ ਨੇ, ਭਤੀਜੇ?
ਗੱਲ ਇਹ ਆ ਵੀ ਇਹ ਤਾਂ ਦੋਨੇ ਜਣੇ ਮਾਰਕੀਟਿੰਗ ਦਾ ਦੇਖਦੇ ਆ, ਮੈਨੂੰ ਕੋਲ ਉੱਪਰਲੇ ਕੰਮ ਆ ਜਿਹੜੇ ਬਾਹਰ ਬੂਰ ਦੇ ਸ਼ਹਿਰ ਸ਼ੂਰ ਦੇ ਹੋਰ ਮਟੀਰੀਅਲ ਲਿਆਉਣਾ ਜਾਂ ਕੋਈ ਰਿਪੇਅਰ ਕਰਵਾਉਣੀ, ਇਹੋ ਜਿਹੇ ਕੰਮ ਮੇਰੇ ਆ।
ਠੀਕ ਹੈ। ਹਾਂ।
ਬਾਕੀ ਇਹਨਾਂ ਇਹ ਮਾਰਕੀਟ ਦਾ ਦੇਖਦੇ ਆ, ਤੇ ਜਿਹੜਾ ਬੇਟਾ ਇਹ ਪ੍ਰੋਡਕਸ਼ਨ ਦਾ ਦੇਖ ਲੈਂਦਾ, ਇਹ ਮਾਰਕੀਟ ਦਾ ਦੇਖ ਲੈਂਦਾ।
ਠੀਕ ਹੈ।
ਇਸ ਕਰਕੇ ਟੀਮ ਵਰਕ ਬਣ ਕੇ ਬੜਾ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਚੱਲਿਆ ਕੰਮ।
ਠੀਕ ਹੈ। ਅੱਛਾ, ਮੈਨੂੰ ਦੱਸਿਓ ਜੀ, ਆਮ ਕਿਸਾਨ ਕੋਈ ਛੋਟੇ ਪੱਧਰ ਤੋਂ ਸ਼ੁਰੂ ਕਰਨਾ ਚਾਹਵੇ, ਹੈਗੀ ਗੁੰਜਾਇਸ਼ ਜੀ, ਕਰ ਸਕਦਾ ਸ਼ੁਰੂ? ਕਿਉਂਕਿ ਅੱਜ ਕਹਿੰਦੇ ਕਿਸਾਨੀ 'ਚ ਹੈ ਹੀ ਕੁਝ ਨਹੀਂ।
ਹਾਂ ਹਾਂ, ਬਿਲਕੁਲ। ਨਹੀਂ ਨਹੀਂ, ਐਸੀ ਗੱਲ ਨਹੀਂ ਹੁੰਦੀ। ਕੋਈ ਵੀ ਜਿਹੜਾ ਕਿੱਤਾ ਹੈ ਨਾ, ਉਹ ਮਾੜਾ ਨਹੀਂ ਹੁੰਦਾ।
ਹੂੰ।
ਸਿਰਫ ਉਹਦੇ ਵਿੱਚ ਸਾਡੇ ਕੰਮ ਕਰਨ ਦਾ ਕੁਝ ਢੰਗ ਗਲਤ ਹੁੰਦਾ, ਜਿਸ ਕਰਕੇ ਉਹ ਸਾਨੂੰ ਜਿਹੜਾ ਨਾ ਬੈਨੀਫੀਸ਼ੀਅਲ ਨਹੀਂ ਹੁੰਦਾ।
ਹੂੰ। ਹੂੰ।
ਨਹੀਂ ਤਾਂ ਅਦਰਵਾਈਜ਼ ਸਾਰੇ ਕਿੱਤੇ ਠੀਕ ਹੁੰਦੇ ਆ। ਇਹ ਵੀ ਬਹੁਤ ਵਧੀਆ ਕਿੱਤਾ ਹੈ, ਕੋਈ ਏਡੀ ਗੱਲ ਨਹੀਂ।
ਹੂੰ। ਸ਼ੁਰੂ ਕਰ ਸਕਦਾ ਕਿਸਾਨ ਜੀ ਛੋਟੇ ਪੱਧਰ ਤੋਂ?
ਹਾਂ ਹਾਂ, ਬੜੇ ਆਰਾਮ ਨਾਲ, ਬੜੇ ਆਰਾਮ ਨਾਲ। ਅਸੀਂ ਬਹੁਤ ਲੋਕਾਂ ਦੇ ਸ਼ੁਰੂ ਕਰਵਾਏ ਆ, ਔਰ ਮੇਰਾ ਖਿਆਲ ਆ ਵੀ ਅਸੀਂ, ਮੇਰਾ ਖਿਆਲ 100 ਦੇ ਲਗਭਗ ਤੇ ਅਸੀਂ ਬਲਕ ਚੈਂਬਰ ਹੀ ਲਵਾਤਾ ਔਰ ਹਰ ਸਾਲ ਅਸੀਂ ਹੋਰ ਨਵੇਂ ਲਵਾ ਰਹੇ ਹਾਂ, ਹੁਣ ਵੀ ਕਾਫੀ ਲਵਾ ਰਹੇ।
ਹਾਂ। ਕਿਆ ਬਾਤ, ਕਿਆ ਬਾਤ।
ਔਰ ਦੂਸਰੀ ਗੱਲ ਹੈ ਵੀ ਅਸੀਂ ਕਿਸੇ ਕੋਲ ਫੀਸ ਨਹੀਂ ਲੈਂਦੇ ਉਹ ਲਵਾਉਣ ਦੀ।
ਅੱਛਾ ਜੀ।
ਹਾਂ, ਬਿਲਕੁਲ ਫ੍ਰੀ, ਜਾ ਕੇ ਉਹਨੂੰ ਫ੍ਰੀ ਗਾਈਡੈਂਸ ਦਿੰਦੇ ਹਾਂ, ਫ੍ਰੀ ਸਾਰਾ ਕੁਝ ਉਹਨੂੰ ਟੈਕਨੀਕਲ, ਔਰ ਬਾਅਦ ਦੇ ਉਹਦੇ ਵਿੱਚ ਉਹਦੀ ਪ੍ਰੋਡਕਸ਼ਨ ਤੱਕ ਅਸੀਂ ਉਹਨੂੰ ਗਾਈਡ ਕਰਦੇ ਹਾਂ।
ਹਾਂ, ਬੜੀ ਚੰਗੀ ਗੱਲ ਹੈ। ਜੇ ਕਿਸਾਨ ਕਿਸਾਨ ਨਾਲ ਖੜੇਗਾ ਤਾਂ ਮੈਨੂੰ ਲੱਗਦਾ ਵੀ ਸਰਕਾਰਾਂ ਅੱਗੇ ਹੱਥ ਅੱਡਣ ਦੀ ਲੋੜ ਨਹੀਂ।
ਹਾਂ, ਬਿਲਕੁਲ। ਨਹੀਂ, ਤਕਰੀਬਨ ਦੇਖੋ ਪਰਮਾਤਮਾ ਦੀ ਕਿਰਪਾ ਸਾਡੇ ਤੋਂ ਸਾਡੀ ਪਹਿਚਾਣ ਹੀ ਖੁੰਬਾਂ ਕਰਕੇ ਬਣੀ ਹੈ।
ਹਾਂ,
ਸਾਨੂੰ ਨੈਸ਼ਨਲ ਲੈਵਲ ਤੇ ਲੋਕ, ਉੜੀਸਾ ਤੱਕ ਦੇ ਵੀ ਲੋਕ ਸਾਡੇ ਕੋਲ ਸਲਾਹ ਲੈਣ ਆਏ ਆ, ਬਾਈ ਬਾਸ ਬਾਈ ਫੇਸ, ਫੋਨ ਤੇ ਤਾਂ ਅਕਸਰ ਵਿਦੇਸ਼ਾਂ ਤੋਂ ਵੀ ਆਉਂਦੇ ਰਹਿੰਦੇ ਆ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ। ਹਾਂ,
ਔਰ ਦੂਸਰੀ ਗੱਲ ਹੈ ਵੀ ਅਸੀਂ ਸਾਨੂੰ ਇੱਕ ਜਿਹੜਾ ਇੰਡੀਆ ਦਾ ਮੀਡੀਆ ਨੇ ਤਾਂ ਕਵਰ ਕੀਤਾ, ਸਾਨੂੰ ਵਿਦੇਸ਼ੀ ਮੀਡੀਆ ਡਿਸਕਵਰੀ ਚੈਨਲ ਤੇ ਵੀ ਸਾਡੀ ਰਿਕਾਰਡਿੰਗ ਹੋਈ ਹੈ।
ਕਿਆ ਬਾਤ ਹੈ, ਬੜੀ ਬੜੀ ਚੰਗੀ ਗੱਲ ਹੈ ਜੀ। ਇਹ ਡਿਸਕਵਰੀ ਵਾਲੇ ਵੀ ਫੈਨ ਨੇ ਤੁਹਾਡੇ। ਅੱਛਾ, ਮੈਨੂੰ ਦੱਸਿਓ ਜੀ, ਜਦੋਂ ਹੁਣ ਆਪਣੇ ਬ੍ਰਾਂਡ ਦੇ ਵਿੱਚ ਆਪਣੀ ਫਸਲ ਨੂੰ ਖੁਦ ਪੈਕ ਕਰਕੇ ਵੇਚ ਰਹੇ ਹੋ, ਮਾਣ ਮਹਿਸੂਸ ਹੁੰਦਾ ਉਸ ਚੀਜ਼ ਦਾ ਵੀ ਕਿਸਾਨੀ ਨੂੰ ਜੇ ਇਸ ਤਰੀਕੇ ਦਾ ਥੋੜਾ ਰੂਪਰੇਖਾ ਬਦਲੀ ਜਾਵੇ ਤਾਂ ਕਿਸਾਨ ਜੇ ਕਿਸਾਨ ਆ ਤਾਂ ਮਾਲਕ ਵੀ ਆਪ ਹੀ ਹੈ?
ਹਾਂਜੀ।
ਨਸ਼ਾ ਹੁੰਦਾ ਜੀ, ਨਸ਼ਾ ਹੁੰਦਾ ਇਸ ਗੱਲ ਦਾ।
ਹਾਂ ਹਾਂ
ਜਿੱਤ ਜਿਹੜੀ ਆ ਉਹਦਾ ਵੀ ਨਸ਼ਾ ਆ।
ਹਾਂ
ਜਦੋਂ ਆਪਣੀ ਚੀਜ਼ ਮਾਰਕੀਟ ਦੇ ਵਿੱਚ ਮੁੱਲ ਪਾਉਂਦੀ ਆ ਅਤੇ ਇਹਦਾ ਸਰੂਰ ਆਉਂਦਾ ਇਹਦਾ, ਔਰ ਕੰਮ ਕਰਨ ਨੂੰ ਜੀਅ ਕਰਦਾ ਅੱਗੇ ਹੋਰ ਕਰੀਏ ਕੰਮ ਆਪਣੇ।
ਹੂੰ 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 ਹਾਂ
ਜਦੋਂ ਸਾਡਾ ਪ੍ਰੋਡਕਟ ਵਧੀਆ ਮੁੱਲ ਪਾਉਂਦਾ ਨਾ ਵੀ ਕਿਹਨਾਂ ਦਾ ਮਾਲ ਆਵੇ, ਇਹ ਬੁੱਢੀ ਪਿੰਡ ਦਾ ਮਾਲ ਆ ਜੀ, ਲਓ ਜੀ ਆਹ ਸਭ ਤੋਂ ਵਧੀਆ ਮੁੱਲ ਪਿਆ ਇਹਦਾ, ਅਤੇ ਉਸ ਟਾਈਮ ਖੁਸ਼ੀ ਹੁੰਦੀ ਬਹੁਤ ਜ਼ਿਆਦਾ, ਸਰੂਰ ਹੁੰਦੀ, ਨਸ਼ਾ ਆਉਂਦਾ, ਜਿੱਤ ਵੀ ਇੱਕ ਨਸ਼ਾ ਹੈ।
ਹੂੰ ਹਾਂ ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਜੀ।
ਅਤੇ।
ਤਾਂ ਬੜਾ ਚੰਗਾ ਲੱਗਾ ਜੀ ਗੱਲਬਾਤ ਕਰਕੇ, ਮੋਟੀ ਮੋਟੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਰਮਨ ਵੀਰੇ, ਕੋਈ ਕਿਸਾਨ ਵੀਰਾਂ ਨੂੰ ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਸਾਰਿਆਂ ਨੂੰ ਇਹੀ ਮੈਸੇਜ ਤਾਂ ਨਹੀਂ, ਸਲਾਹ ਕਹਿ ਸਕਦਾ ਵੀ ਅਸੀਂ ਬਾਹਰ ਨੂੰ ਵੀ ਜਾਂਦੇ ਹਾਂ 20-25 ਲੱਖ ਲਾ ਕੇ, 2-2.5 ਲੱਖ ਲਾ ਕੇ ਇੱਕ ਵਾਰੀ ਇੱਥੇ ਹਿੰਮਤ ਮਾਰ ਕੇ ਦੇਖ ਲਈਏ, ਜੇ ਨਾ ਕਾਮਯਾਬ ਹੋਏ ਫਿਰ ਚੱਲ ਜਾਓ।
ਹਾਂ ਹਾਂ ਹਾਂ, ਕਿਆ ਬਾਤ। ਇਹ ਚੱਲ ਜਿਓ, ਬੜੀ ਬੜੀ।
ਹਾਂ।